ਇਹ ਰਾਹੁਲ ਗਾਂਧੀ ਦੀ ਪ੍ਰਧਾਨਗੀ ਦੇ ਥੱਲੇ ਜਿਹੜਾ ਇਹ ਆਪੋਜੀਸ਼ਨ ਲੀਡਰ ਆ, ਉਹਦੇ ਥੱਲੇ ਰਾਜਾ ਵੜਿੰਗ ਸਾਹਿਬ। ਪਰ ਰਾਜਾ ਵੜਿੰਗ ਸਾਹਿਬ ਇਹਨੇ ਕਿਹਾ ਵੀ ਰਾਹੁਲ ਗਾਂਧੀ ਤੋਂ ਵੀ ਉੱਤੇ ਚੱਕਾਂ ਮੈਂ ਕੰਮ, ਧੌਣ ਮਰੋੜਨ ਵਾਲੀ ਵੀ ਤਿੰਨ ਮਿੰਟ ਲੱਗਦੇ ਆ, ਕਿਉਂਕਿ ਇਹ ਤਜਰਬੇਕਾਰ ਨੇ। ਪ੍ਰਤਾਪ ਸਿੰਘ ਬਾਜਵਾ ਜੀ ਤੇ ਦੇਖਣ ਨੂੰ ਤਾਂ ਬੜੇ ਸਿਆਣੇ ਲੱਗਦੇ ਆ, ਪਰ ਹਮੇਸ਼ਾ ਉਹਨਾਂ ਨੇ ਆਪਣੇ ਪਾਰਟੀ 'ਚ ਵੀ ਕਿਸੇ ਨੂੰ ਨਹੀਂ ਬਖਸ਼ਿਆ।
D five channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਤੇ ਤੰਜ ਕੱਸਦਿਆਂ ਕਿਹਾ ਕਿ ਕਾਂਗਰਸ ਆਗੂ ਸੱਤਾ ਹੱਥੋਂ ਜਾਣ ਕਾਰਨ ਨਿਰਾਸ਼ ਹਨ। ਬਾਜਵਾ ਵੱਲੋਂ ਮੰਤਰੀ ਹਰਭਜਨ ਸਿੰਘ ਈਟੀਓ ਬਾਰੇ ਦਿੱਤੇ ਬਿਆਨ ਦੀ ਨਿਖੇਧੀ ਕਰਦਿਆਂ ਉਹਨਾਂ ਕਿਹਾ ਕਿ ਮੰਤਰੀਆਂ ਲਈ ਭੱਦੀ ਸ਼ਬਦਾਵਲੀ ਵਰਤਣਾ ਕਾਂਗਰਸ ਦਾ ਕਲਚਰ ਬਣ ਚੁੱਕਿਆ। ਰਾਹੁਲ ਗਾਂਧੀ ਤੋਂ ਲੈ ਕੇ ਬਾਜਵਾ ਤੱਕ ਇੱਕੋ ਲੀਕ ਤੇ ਚੱਲ ਰਹੇ ਹਨ। ਬਿੱਟੂ ਨੇ ਸਲਾਹ ਦਿੱਤੀ ਹੈ ਕਿ ਕਾਂਗਰਸੀ ਆਗੂਆਂ ਨੂੰ ਮਾਫੀ ਮੰਗ ਕੇ ਖਹਿੜਾ ਛੁਡਾ ਲੈਣਾ ਚਾਹੀਦਾ, ਨਹੀਂ ਤਾਂ ਲੋਕ ਉਹਨਾਂ ਨੂੰ ਸਬਕ ਸਿਖਾਉਣ ਲਈ ਤਿਆਰ ਬੈਠੇ ਹਨ।
ਦੇਖੋ, ਸੇਮ ਜੋ ਕੁਛ ਇਹਨਾਂ ਦਾ ਲੀਡਰ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ ਜੋ ਉਹਨੇ ਪਾਰਲੀਮੈਂਟ ਦੇ ਵਿੱਚ ਕੀਤਾ, ਆਪਣੇ ਇਹੀ ਜਿਹੜੇ ਚਾਲੀ ਪੰਜਾਹ ਨੇ ਐਮਪੀ, ਜੋ ਉਹਨੇ ਮੈਨੂੰ ਉੱਥੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਇਹ ਚਾਲੀ ਪੰਜਾਹ ਜਾਣਿਆਂ ਨਾਲ, ਜੋ ਉਹਦੀ ਸਿੱਖਿਆ ਸੇਮ ਇੱਥੋਂ ਜਾ ਕੇ ਪਾਰਲੀਮੈਂਟ ਤੋਂ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਦੇ ਚੇਲਿਆਂ ਨੇ, ਉਹਨਾਂ ਨੇ ਸੇਮ ਗੱਲ ਜਾ ਕੇ ਉੱਥੇ ਇੱਕ ਪੰਜਾਬ ਦੇ ਐਸਸੀ ਹਲਕੇ 'ਚ ਜਾ ਕੇ, ਦੇਖੋ ਪੰਜਾਬ ਦਾ ਪ੍ਰਧਾਨ ਹੋਵੇ, ਤੁਸੀਂ ਪਹਿਲਾਂ ਦੇਖਿਓ ਕਾਂਗਰਸ ਪਾਰਟੀ ਦੇ ਪ੍ਰਧਾਨਾਂ ਬਾਰੇ ਉਹਨਾਂ ਦੇ ਗੱਲ ਸੁਣਿਓ ਕਦੇ, ਪਰ ਇਹ ਰਾਹੁਲ ਗਾਂਧੀ ਦੀ ਪ੍ਰਧਾਨਗੀ ਦੇ ਥੱਲੇ ਜਿਹੜਾ ਇਹ ਆਪੋਜੀਸ਼ਨ ਲੀਡਰ ਆ, ਉਹਦੇ ਥੱਲੇ ਰਾਜਾ ਵੜਿੰਗ ਸਾਹਿਬ, ਤੁਸੀਂ ਇਹ ਸੁਣ ਸਕਦੇ ਹੋ ਵੀ ਇੱਕ ਸਟੇਟ ਦਾ, ਉੱਥੇ ਮੈਂ ਕੈਬਨਿਟ ਦੇ ਕੌਂਸਲ ਆਫ ਮਿਨਿਸਟਰਸ ਉਹਦਾ ਮੰਤਰੀ ਸੀ, ਉਸ ਨੂੰ ਰਾਹੁਲ ਗਾਂਧੀ ਨੇ ਸਿੱਧਾ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਤੇ ਇੱਥੇ ਪੰਜਾਬ 'ਚ ਜਾ ਕੇ ਜਿਹੜੇ ਇੱਕ ਮੰਤਰੀ ਨੇ, ਐਸਸੀ ਮੰਤਰੀ ਨੇ ਈਟੀਓ, ਤੁਸੀਂ ਜੋ ਮਰਜ਼ੀ ਕਹੋ, ਕੰਮਾਂ ਬਾਰੇ ਕਹੋ, ਜੋ ਮਰਜ਼ੀ ਨਿਖੇਧੀ ਕਰਨੀ ਸੌ ਵਾਰ ਕਰੋ, ਅਸੀਂ ਕਰਦੇ ਹਾਂ, ਪਰ ਰਾਜਾ ਵੜਿੰਗ ਸਾਹਿਬ ਇਹਨੇ ਕਿਹਾ ਵੀ ਰਾਹੁਲ ਗਾਂਧੀ ਤੋਂ ਵੀ ਉੱਤੇ ਚੱਕਾਂ ਮੈਂ ਕੰਮ, ਧੌਣ ਮਰੋੜਨ ਵਾਲੀ ਵੀ ਤਿੰਨ ਮਿੰਟ ਲੱਗਦੇ ਆ, ਕਿਉਂਕਿ ਇਹ ਤਜਰਬੇਕਾਰ ਨੇ। ਇਹਨਾਂ ਨੇ ਇਹ ਕੁਛ ਆਪਣੇ ਸਾਲਾ ਸਾਹਿਬ ਨਾਲ ਰਲ ਕੇ ਸਾਰਾ ਪਰਿਵਾਰ ਖਤਮ ਕੀਤਾ, ਇੱਕ ਥੋੜੀ ਛੱਡਿਆ ਹੈ, ਸਾਰਾ ਪਰਿਵਾਰ ਖਤਮ ਕੀਤਾ ਹੈ। ਤੇ ਉਸ ਤਰੀਕੇ ਨਾਲ ਵੀ ਕਿਸੇ ਪਾਰਟੀ ਵਰਕਰ ਤੇ ਉਹਨੂੰ ਉਤਸ਼ਾਹਿਆ, ਉਹਨੂੰ ਉਤਸ਼ਾਹਤ ਕੀਤਾ ਵੀ ਤਿੰਨ ਮਿੰਟ ਲੱਗਦੇ ਆ, ਮੈਂ ਟਾਈਮ ਵੀ ਦੱਸਦਾ, ਇਹਦਾ ਮਤਲਬ ਕਿੰਨੇ ਇਹੋ ਜਿਹੇ ਕੰਮ ਕੀਤੇ ਆ ਜਿਹੜੇ ਤੁਹਾਨੂੰ ਪਤਾ ਟਾਈਮਿੰਗ ਤਿੰਨ ਮਿੰਟ ਲੱਗਦੀ ਹੈ।
ਤੇ ਤੁਸੀਂ ਆਪਣੇ ਪਾਰਟੀ ਦੇ ਵਰਕਰਾਂ ਨੂੰ ਇਹ ਕਹਿ ਰਹੇ ਹੋ ਵੀ ਈਟੀਓ ਸਾਹਿਬ ਦੀ ਜਾਂ ਇਹ ਕਿਸੇ ਵੀ ਜਿਹੜਾ ਆਪੋਜੀਸ਼ਨ ਦੇ ਜਾਂ ਤੁਹਾਡੇ ਪਾਰਟੀ ਦੇ, ਉਹਨਾਂ ਦੀ ਧੌਣ ਮਰੋੜਨ ਨੂੰ ਤਿੰਨ ਮਿੰਟ ਲੱਗਦੇ ਆ, ਤੇ ਫਸੂ ਕੌਣ? ਇਹਦੇ ਉੱਤੇ ਮੈਂ ਕਹਿਣਾ ਇਹ ਐਡੇ ਕੰਮ ਕਹਿਣ ਨੂੰ ਗਲਤ ਕਰ ਉਤਸ਼ਾਹਤ ਕਰਨ ਨੂੰ ਕਿਸੇ ਨੂੰ ਮਾੜਾ ਕੰਮ ਲਈ ਰਾਜਾ ਵੜਿੰਗ ਸਾਹਿਬ ਤੇ ਵੱਡੀ ਤੋਂ ਵੱਡੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ। ਜੇ ਕਾਰਵਾਈ ਨਹੀਂ ਹੋਏਗੀ ਤਾਂ ਇਸੇ ਤਰੀਕੇ ਨਾਲ ਇਹ ਇਸੇ ਤਰੀਕੇ ਨਾਲ ਹੱਥ ਖੁੱਲਦਾ ਜਾਊਗਾ, ਇਸੇ ਤਰੀਕੇ ਨਾਲ ਇਹ ਲੋਕਾਂ ਨੂੰ ਧੌਣ ਮਰੋੜਨਗੇ, ਉਹਨਾਂ ਦੀਆਂ ਗਰਦਨਾਂ ਮਰੋੜਨਗੇ। ਇਹਨਾਂ ਨੂੰ ਕਦੇ ਸੱਤਾ 'ਚ ਨਾ ਲਿਆਇਓ। ਇਹ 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 ਲੋਕ ਨੇ, ਦੇਖ ਲਓ। ਜੇ ਅੱਜ ਤਾਂ ਆਪੋਜੀਸ਼ਨ 'ਤੇ ਤਾਦੇ ਕਹਿ ਰਹੇ ਆ, ਜੇ ਖੁਦਾ ਨਾ ਖਾਸਤਾ ਇਹਨਾਂ ਤੇ ਤਾਕਤ ਆ ਗਈ ਹੱਥਾਂ 'ਚ ਕੀ ਕਰਨਗੇ? ਔਰ ਦੂਜੇ ਪਾਸੇ ਮੈਂ ਤਾਂ ਹੈਰਾਨ ਆ ਪ੍ਰਤਾਪ ਸਿੰਘ ਬਾਜਵਾ ਜੀ ਤੇ, ਦੇਖਣ ਨੂੰ ਤਾਂ ਬੜੇ ਸਿਆਣੇ ਲੱਗਦੇ ਆ, ਪਰ ਹਮੇਸ਼ਾ ਉਹਨਾਂ ਨੇ ਆਪਣੇ ਪਾਰਟੀ 'ਚ ਵੀ ਕਿਸੇ ਨੂੰ ਨਹੀਂ ਬਖਸ਼ਿਆ। ਤਾਂ ਹੀ ਤਾਂ ਪਹਿਲਾਂ ਉਹਨਾਂ ਤੋਂ ਕੰਮ ਲੈ ਲੈਂਦੇ ਆ, ਉਹਨਾਂ ਦਾ ਪਤਾ ਵੀ ਕੀ ਹਾਲਾਤ ਨੇ, ਮੁੜ ਕੇ ਉਹਨਾਂ ਨੂੰ ਪਾਸੇ ਲਾ ਦਿੰਦੇ ਆ। ਤੇ ਅੱਜ ਬਾਜਵਾ ਜੀ, ਤੁਸੀਂ ਤਾਂ ਸਿਆਣੇ ਮਿਆਣੇ ਬੰਦੇ ਹੋ, ਸੋਚੋ ਤਾਂ ਸਹੀ ਤੁਸੀਂ ਕੀ ਬੋਲ ਰਹੇ ਹੋ। ਚਲੋ ਇਹ ਤਾਂ ਜਵਾਕ ਨੇ, ਕਰਦੇ ਰਹਿਣ ਇਹੋ ਜਿਹੀਆਂ ਗੱਲਾਂ, ਤੁਹਾਡੀ ਤਾਂ ਕਾਫੀ ਉਮਰ ਆ, ਤੁਸੀਂ ਇਹ ਗੱਲ ਕਹਿ ਰਹੇ ਹੋ। ਉਹਦੇ ਵਿੱਚ ਵੀ ਤੁਸੀਂ ਕੀ ਕਹਿੰਦੇ ਹੋ? ਬੈਂਡ ਵਜਾ ਦਿਓ, ਕੁੱਟਣ ਮਾਰਨ ਦੀਆਂ ਗੱਲਾਂ ਕਰਦੇ ਹੋ ਉਹਦੇ ਵਿੱਚ ਵੀ। ਤੇ ਇੱਕ ਐਸਸੀ ਪਰਿਵਾਰ ਨੂੰ, ਉਹਨਾਂ ਨੂੰ ਉੱਥੇ ਜਾ ਕੇ ਉਹਨਾਂ ਦਾ ਬੈਂਡ ਵਜਾਉਣ ਦੀ ਗੱਲ ਕਰ ਰਹੇ ਹੋ, ਵੀ ਉਹਨਾਂ ਦਾ ਕੁੱਟਮਾਰ ਕਰਨ ਦੀ ਗੱਲ ਕਰ ਰਹੇ ਹੋ ਦੋਨਾਂ ਦੇ ਉੱਤੇ। ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ ਬਾਜਵਾ ਸਾਹਿਬ, ਬਾਕੀ ਤਾਂ ਜੇਲ੍ਹਾਂ ਕੱਟੇ ਆਉਂਦੇ ਆ, ਆਪਾਂ ਤਾਂ ਉੱਥੇ ਬਾਥਰੂਮ ਦੀ ਸੀਟ ਤੇ ਵੀ ਨਹੀਂ ਬਹਿ ਹੋਣਾ ਜੇਲ੍ਹ 'ਚ। ਇਸ ਕਰਕੇ ਮਾਫੀ ਮੰਗ ਲਓ, ਖਹਿੜਾ ਛੁਡਾ ਲਓ, ਤੁਹਾਡਾ ਕੰਮ ਬੜਾ ਔਖਾ ਹੋਣਾ ਹੈ। ਤੇ ਭਗਵੰਤ ਮਾਨ ਨੂੰ ਮੌਕਾ ਮਿਲ ਗਿਆ, ਇਹ ਵੈਸੇ ਵੀ ਨਾ ਤੁਹਾਤੋਂ ਮੱਛਰਾਂ 'ਚ ਇਕੱਠ ਹੋਣੀ ਆ, ਨਾ ਤੁਹਾਨੂੰ ਜੇਲ੍ਹ 'ਚ ਇਕੱਠ ਹੋਣਾ, ਮਾਸ ਬੜਾ ਪੋਲਾ ਏ, ਪਤਾ ਨਾ ਕਿੰਨਾ ਕੁ। ਇਸ ਕਰਕੇ ਮਾਫੀ ਮੰਗ ਲਓ ਪਹਿਲਾਂ ਹੀ, ਬਚ ਜਾਓਗੇ, ਨਹੀਂ ਕੋਈ ਨਵਾਂ ਚੰਦ ਚੜੂ।
ਤੁਹਾਨੂੰ ਦੱਸ ਦਈਏ ਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿੱਥੇ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀ, ਤਾਂ ਉਸ ਤੋਂ ਬਾਅਦ ਆਪ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਸੀ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਦਾ ਵੀ ਬਿਆਨ ਸਾਹਮਣੇ ਆਇਆ ਤੇ ਹੁਣ ਵੇਖਣਾ ਹੋਵੇਗਾ ਕਿ ਮਾਮਲਾ ਇਹ ਕਿਵੇਂ ਸ਼ਾਂਤ ਹੁੰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।